ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਇੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਪੀਰ ਦਸਤਗੀਰ ਸੀ, ਉਸਨੇ ਝਗੜਾ ਕਰਕੇ, ਤਕਰਾਰ ਦਾ ਅਰਥ ਹੈ ਝਗੜਾ, ਉਸਨੇ ਝਗੜਾ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਕਈ ਸਵਾਲ ਪੁੱਛੇ, ਕਈ ਪ੍ਰਸ਼ਨ ਕੀਤੇ। ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਪੀਰ ਦਸਤਗੀਰ ਦੇ ਹਰ ਇੱਕ ਸਵਾਲ ਦਾ ਜੋ ਜਵਾਬ ਸੀ, ਉਹ ਬੜੀ ਤਸੱਲੀ ਨਾਲ ਦਿੱਤਾ ਤੇ ਪੀਰ ਦਸਤਗੀਰ ਦੀ ਨਿਸ਼ਾ ਕਰਾ ਦਿੱਤੀ, ਤਸੱਲੀ ਕਰਾ ਦਿੱਤੀ। ਤਾਂ ਪੀਰ ਦਸਤਗੀਰ ਸਮਝ ਗਿਆ ਕਿ ਇਹ ਕੋਈ ਵੱਡਾ ਫਕੀਰ ਹੈ, ਇਹ ਕੋਈ ਪਰਮਾਤਮਾ ਦਾ ਵੱਡਾ ਹੀ ਬੰਦਾ ਹੈ। ਇਸ ਨੇ ਮੇਰੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਹੈ, ਮੇਰੀ ਨਿਸ਼ਾ ਹੋ ਗਈ, ਮੇਰੀ ਤਸੱਲੀ ਹੋ ਗਈ ਹੈ। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਬਗਦਾਦ ਵਿੱਚ ਪਰਮਾਤਮਾ ਦੀ ਬਹੁਤ ਵੱਡੀ ਸ਼ਕਤੀ ਦੱਸੀ ਕਿ ਪਰਮਾਤਮਾ ਨੇ ਹੀ ਸਭ ਕੁਝ ਬਣਾਇਆ ਹੈ, ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ। ਗੁਰੂ ਨਾਨਕ ਸਾਹਿਬ ਜੀ ਨੇ ਇਹ ਦੱਸਿਆ ਤਾਂ ਪੀਰ ਦਸਤਗੀਰ ਹੈਰਾਨ ਹੋ ਗਿਆ। ਇਹ ਇੱਕ ਵੱਡੀ ਕਰਾਮਾਤ ਸੀ ਜੋ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਦੱਸਿਆ। ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਕਿ ਲੱਖ ਹੀ ਪਤਾਲ ਨੇ ਤੇ ਲੱਖਾਂ ਹੀ ਆਕਾਸ਼ ਨੇ, ਤਾਂ ਸਾਰੇ ਜਾਣੇ ਹੈਰਾਨ ਹੋ ਗਏ, ਕਿਉਂਕਿ ਉਹਨਾਂ ਨੇ ਕਦੇ ਲੱਖਾਂ ਪਤਾਲਾਂ, ਲੱਖਾਂ ਆਕਾਸ਼ਾਂ ਬਾਰੇ ਸੁਣਿਆ ਨਹੀਂ ਸੀ। ਪੀਰ ਦਸਤਗੀਰ ਕਹਿਣ ਲੱਗੇ ਕਿ ਅਸੀਂ ਤਾਂ 14 ਲੋਕਾਂ ਬਾਰੇ ਸੁਣਿਆ ਹੈ ਵੀ 14 ਲੋਕ ਨੇ, ਸੱਤ ਪਤਾਲ ਨੇ, ਸੱਤ ਆਕਾਸ਼ ਨੇ, ਇਹਨਾਂ ਬਾਰੇ ਸੁਣਿਆ ਹੈ, ਸਾਡੇ ਵੱਡੇ ਵਡੇਰਿਆਂ ਨੇ ਇਹਨਾਂ ਬਾਰੇ ਦੱਸਿਆ ਹੈ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਤਾਂ ਪੀਰ ਦਸਤਗੀਰ ਸਮੇਤ ਸਾਰੇ ਜਾਣੇ ਹੈਰਾਨ ਹੋ ਗਏ। ਇਹ ਉਹਨਾਂ ਲਈ ਇੱਕ ਅਚਰਜ ਗੱਲ ਸੀ, ਇੱਕ ਨਵੀਂ ਗੱਲ ਸੀ, ਜਿਨ੍ਹਾਂ ਬਾਰੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲੀ ਵਾਰ ਸੁਣਿਆ ਸੀ। ਇਹ ਇੱਕ ਹੈਰਾਨ ਕਰਨ ਵਾਲੀ ਗੱਲ ਸੀ। ਫਿਰ ਦੁਹਰਾਇਨ ਦਸਤਗੀਰ, ਅਸੀਂ ਪਏ ਦੇਖਾਂ ਜੋ ਤੋਹੇ ਪਾਈ।
ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਪੀਰ ਦਸਤਗੀਰ ਬੋਲਿਆ ਕਿ ਅਸੀਂ ਵੀ ਇਹ ਸ਼ਕਤੀ ਵੇਖਣਾ ਚਾਹੁੰਦੇ ਹਾਂ, ਜੋ ਤੁਸੀਂ ਸ਼ਕਤੀ ਉਸ ਪਰਮਾਤਮਾ ਪਾਸੋਂ ਪਾਈ ਹੈ। ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਅਸੀਂ ਇਹ ਸ਼ਕਤੀ ਵੇਖਣਾ ਚਾਹੁੰਦੇ ਹਾਂ ਕਿ ਇਹ ਸੱਚ ਹੈ ਜਾਂ ਝੂਠ ਹੈ। ਅਸੀਂ ਆਪਣੀ ਤਸੱਲੀ ਕਰਨਾ ਚਾਹੁੰਦੇ ਹਾਂ। ਇਹ ਤੁਹਾਡੀ ਸ਼ਕਤੀ ਅਸੀਂ ਵੇਖਣਾ ਚਾਹੁੰਦੇ ਹਾਂ। ਨਾਲ ਲੀਤਾ ਬੇਟਾ ਪੀਰ ਕਾ, ਅੱਖੀਂ ਮੀਟ ਗਿਆ ਹਵਾਈ। ਜਦੋਂ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਪੀਰ ਦਸਤਗੀਰ ਨੇ ਆਖਿਆ ਕਿ ਤੁਸੀਂ ਕਿਹਾ ਹੈ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਅਸੀਂ ਤਸੱਲੀ ਕਰਨਾ ਚਾਹੁੰਦੇ ਹਾਂ। ਤਾਂ ਪੀਰ ਨੇ ਕਿਹਾ ਕਿ ਮੈਂ ਆਪਣਾ ਜੋ ਪੁੱਤਰ ਹੈ, ਜੋ ਬੇਟਾ ਹੈ, ਇਹ ਤੁਹਾਡੇ ਨਾਲ ਭੇਜਾਂਗਾ। ਤੁਸੀਂ ਇਸ ਨੂੰ ਦਿਖਾਓ ਕਿੰਨੇ ਪਤਾਲ ਨੇ, ਕਿੰਨੇ ਆਕਾਸ਼ ਨੇ। ਅਸੀਂ ਆਪਣਾ ਪੁੱਤਰ ਤੁਹਾਡੇ ਨਾਲ ਭੇਜਾਂਗੇ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਪੀਰ ਦਾ ਜੋ ਪੁੱਤਰ ਸੀ, ਉਹ ਨਾਲ ਲੈ ਕੇ ਗੁਰੂ ਨਾਨਕ ਸਾਹਿਬ ਜੀ ਚਲੇ ਗਏ। ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਜੀ ਦਸਤਗੀਰ ਦੇ ਪੁੱਤਰ ਨੂੰ, ਅਰਥਾਤ ਬੇਟੇ ਨੂੰ ਨਾਲ ਲੈ ਕੇ ਗਏ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਅੱਖ ਫਰਕਣ ਦੇ ਸਮੇਂ ਵਿੱਚ ਉਸ ਨੂੰ ਲੱਖਾਂ ਪਤਾਲ, ਲੱਖਾਂ ਆਕਾਸ਼ਾਂ ਦੇ ਦਰਸ਼ਨ ਕਰਵਾ ਦਿੱਤੇ, ਸਭ ਕੁਝ ਦਿਖਾ ਦਿੱਤਾ ਅੱਖ ਫੁਰਕਣ ਦੇ ਸਮੇਂ ਵਿੱਚ। ਇੰਨਾ ਘੱਟ ਸਮੇਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਦਸਤਗੀਰ ਦੇ ਪੁੱਤਰ ਨੂੰ ਲੱਖਾਂ ਪਤਾਲ ਅਤੇ ਲੱਖਾਂ ਹੀ ਆਕਾਸ਼ ਦਿਖਾ ਦਿੱਤੇ। ਭਰ ਕੱਚ ਕੌਲ ਪ੍ਰਸ਼ਾਦ ਦਾ, ਧਰੋ ਪਤਾਲੀ ਲਈ ਕੜਾਹੀ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਨਿਸ਼ਾਨੀ ਵਜੋਂ ਪ੍ਰਸ਼ਾਦ ਲੈ ਲਿਆ, ਪਤਾਲ ਤੋਂ ਪ੍ਰਸ਼ਾਦ ਲੈ ਲਿਆ ਤਾਂ ਕਿ ਇਹ ਨਿਸ਼ਾਨੀ ਬਣ ਜਾਵੇ। ਉਸ ਦਾ ਲੜਕਾ ਵੀ ਗਵਾਹ ਸੀ ਤੇ ਮਹਾਰਾਜ ਜੀ ਨੇ ਨਿਸ਼ਾਨੀ ਦੇ ਤੌਰ ਤੇ ਕੱਚ ਕੌਲ ਦਾ ਪ੍ਰਸ਼ਾਦ ਲੈ ਲਿਆ।
ਇਹ ਸੀ ਨਿਸ਼ਾਨੀ, ਤਾਂ ਕਿ ਦਸਤਗੀਰ ਨੂੰ ਵਿਸ਼ਵਾਸ ਹੋ ਜਾਵੇ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਜ਼ਾਹਰ ਕਲਾ ਨਾ ਛਪੇ ਛਪਾਈ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਕਿ ਪਰਮਾਤਮਾ ਦੀ ਕੋਈ ਵੀ ਕਲਾ ਨਾ ਹੀ ਛੁਪਦੀ ਹੈ, ਨਾ ਹੀ ਇਸ ਨੂੰ ਛੁਪਾਇਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।